ਮੈਲਾ ਬ੍ਰਹਮਾ ਮੈਲਾ ਇੰਦ, ਰਵ ਮੈਲਾ ਮੈਲਾ ਹੈ ਚੰਦ। ਮੈਲਾ ਮਲਤਾ ਏ ਸੰਸਾਰ, ਇਕ ਹਰ ਨਿਰਮਲ ਜਾ ਕਾ ਅੰਤ ਨ ਪਾਰ। ਰਹਾਉ। ਮੈਲੇ ਬ੍ਰਹਮੰਡਾ ਏਕੈ ਈਸ, ਮੈਲੇ ਨਿਸ ਬਾਸੁਰ ਦਿਨ ਤੀਸ। ਮੈਲਾ ਮੋਤੀ ਮੈਲਾ ਹੀਰ, ਮੈਲਾ ਪੌਨ ਪਾਵਕ ਵਰ ਨੀਰ। ਮੈਲੇ ਸ਼ਿਵ ਸ਼ੰਕਰਾ ਮਹੇਸ਼, ਮੈਲੇ ਸਿੱਧ ਸਾਧਿਕ ਵਰ ਪੇਖ। ਮੈਲੇ ਜੋਗੀ ਜੰਗਮ ਜਟਾਂ ਸਹਿਤ, ਮੈਲੀ ਕਾਇਆ ਹੰਸ ਸਮੇਤ। ਕਹਿ ਕਬੀਰ ਤੇ ਜਨ ਪਰਵਾਨ, ਨਿਰਮਲ ਤੇਜੋ ਰਾਮੇ ਜਾਨ।